5 ਮਿੰਟ ਦੇ ਲਈ ਬੈਂਕ ਦੇ ਵਿੱਚ ਗਿਆ ਸੀ ਪੈਸੇ ਜਮ੍ਹਾਂ ਕਰਾਉਣ, ਮਗਰੋਂ ਚੋਰ ਨੇ ਚੋਰੀ ਕਰ ਲਿਆ ਮੋਟਰਸਾਈਕਲ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਮਰਾਲਾ ਦੇ SBI bank ਦੀਆਂ ਨੇ, ਜਿਸ ਦੇ ਬਾਹਰ ਖੜਾ ਪਲਸਰ ਮੋਟਰਸਾਈਕਲ ਅਣਪਛਾਤੇ ਚੋਰ ਦੇ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਮਾਮਲਾ ਸਾਹਮਣੇ ਆਉਂਦਾ ਹੈ, ਅਮਨਪ੍ਰੀਤ ਸਿੰਘ ਦੱਸਦਾ ਹੈ ਕਿ ਉਹ SBI bank ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਮੋਟਰਸਾਈਕਲ ਤੇ ਗਿਆ ਸੀ। ਜਦੋਂ ਬੈਂਕ ਦੇ ਬਾਹਰ ਆ ਕੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਉਸੇ ਜਗ੍ਹਾ ਤੋਂ ਗਾਇਬ ਸੀ, ਜਿਸ ਤੋਂ ਬਾਅਦ ਪੀੜਤ ਦੇ ਵੱਲੋਂ ਬੈਂਕ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਪਤਾ ਚੱਲਦਾ ਹੈ ਕਿ ਇੱਕ ਅਣਪਛਾਤਾ ਚੋਰ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਉਧਰ ਹੀ ਪੁਲਿਸ ਦੀ ਮੁਸ਼ਤੈਦੀ ਦੇ ਚੱਲਦਿਆਂ ਚੋਰ ਨੂੰ 4 ਘੰਟੇ ਦੇ ਵਿੱਚ ਕਾਬੂ ਕਰ ਲਿਆ ਜਾਂਦਾ ਹੈ।
ਹਾਂਜੀ, ਇਹ ਨਾ ਹਰਿੰਦਰ ਸਿੰਘ ਦਿਨ ਸੀਗਾ ਬੰਦਾ ਘੁੰਗਰਾਲੀ ਰਾਜਪੂਤਾਂ ਦਾ। ਇਹ ਕਿਤੇ ਬੈਂਕ ਦੇ ਵਿੱਚ ਕੰਮ ਆਇਆ ਸੀਗਾ ਪੈਸੇ ਕਢਵਾਉਣ ਵਾਸਤੇ। ਜਦੋਂ ਮੋਟਰਸਾਈਕਲ ਅੰਦਰ ਗਿਆ ਬੈਂਕ ਦੇ ਵਿੱਚ, ਮੋਟਰਸਾਈਕਲ ਖੜਾ ਕੇ ਵਾਪਸ ਆਇਆ ਤਾਂ ਮੋਟਰਸਾਈਕਲ ਹੈ ਨਹੀਂ ਸੀ। ਤੇ ਫਿਰ ਇਹਨੇ ਸਾਨੂੰ ਆ ਕੇ ਇਤਲਾਹ ਕੀਤੀ। ਸੀਸੀਟੀਵੀ ਫੁਟੇਜ ਜਦੋਂ ਅਸੀਂ ਚੈੱਕ ਕੀਤੀ, ਚੈੱਕ ਕਰਨ ਤੋਂ ਜਿਹੜਾ ਹੈਗਾ ਇੱਕ ਸਰਦਾਰ ਵਿਅਕਤੀ ਪਾਇਆ ਗਿਆ। ਉਹਦੀ ਖੋਜ ਛਾਣਬੀਨ ਕਰਨ ਤੋਂ ਬਾਅਦ ਉਹ ਬੰਦਾ ਸਾਨੂੰ ਟਰੇਸ ਹੋ ਗਿਆ। ਰਾਜਪ੍ਰੀਤ ਰਾਜੇਵਾਲ ਦਾ ਸੀਗਾ ਤੇ ਅੰਮ੍ਰਿਤਪਾਲ ਸੇ ਦਾ। ਤੇ ਅਸੀਂ ਇਹਨਾਂ ਨੂੰ ਮੋਟਰਸਾਈਕਲ ਸਮੇਤ ਜਿਹੜਾ ਹੈਗਾ ਰਾਜਪ੍ਰੀਤ ਨੂੰ ਕਾਬੂ ਕਰ ਲਿਆ।
ਇਹਦੇ ਪਹਿਲਾਂ ਚੋਰੀ ਦੇ ਹੋਰ ਵੀ ਮਾਮਲੇ ਦਰਜ ਹੈ ਕੋਈ ਇਹ ਤੋਂ ਪਹਿਲਾਂ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਨੋਟਿਸ ਵਿੱਚ ਨਹੀਂ ਆਈ।
ਕਿੰਨੇ ਘੰਟੇ ਦੇ ਵਿੱਚ ਤੁਸੀਂ ਚੋਰੀ ਦਾ ਜਾਂ ਮਾਮਲਾ ਜਿਹੜਾ ਸੁਲਝਾਇਆ ਜੀ?
ਇਹ 4 ਘੰਟੇ ਦੇ ਵਿੱਚ।
ਸਮਰਾਲੇ ਤੋਂ ਲਖਵਿੰਦਰ ਖੱਤਰੀ ਦੀ ਰਿਪੋਰਟ।